ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਨਵੇਂ ਵਲੌਗ ਵਿੱਚ। ਦੋਸਤੋ, ਸਵੇਰ ਦਾ ਟਾਈਮ ਹੈ ਤੇ ਅੱਜ ਫੇਰ ਸਾਡੇ ਯੂਪੀ ਵਿੱਚ ਪੈ ਰਿਹਾ ਮੀਂਹ। ਦੇਖ ਸਕਦੇ ਹੋ ਤੁਸੀਂ ਮੀਂਹ ਦਾ ਵਿਊ, ਸਾਡੇ ਘਰ ਦਾ ਮਾਹੌਲ ਆਸੇ-ਪਾਸੇ ਦਾ। ਤੇ ਅੱਜ ਫੇਰ ਸਭ ਗਿੱਲਾ ਗਿੱਲਾ ਹੋ ਚੁੱਕਿਆ ਏ। ਅੱਜ ਰਾਤੀ ਤਾਂ ਨਹੀਂ ਪਿਆ ਸੀ, ਵੈਸੇ ਸਵੇਰ ਦਾ ਪੈ ਰਿਹਾ, ਸਵੇਰੇ ਸ਼ੁਰੂ ਹੋਇਆ ਹੁਣੇ ਤੇ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪਈ ਜਾ ਰਹੀਆਂ ਲਗਾਤਾਰ। ਤੇ ਮਾਹੌਲ ਫਿਰ ਤੋਂ ਹੋ ਚੁੱਕਿਆ ਏ ਠੰਡਾ ਹੁਣ। ਉੱਦਣ ਪਿਆ ਸੀ ਮੀਂਹ ਤੇ ਫੇਰ ਦੋ ਤਿੰਨ ਦਿਨ ਧੁੱਪ ਨਿਕਲੀ ਥੋੜ੍ਹੀ ਜਿਹੀ ਵਧੀਆ, ਤੇ ਫੇਰ ਅੱਜ ਸ਼ੁਰੂ ਹੋ ਗਿਆ ਮੀਂਹ। ਤੇ ਮੈਂ ਹਜੇ ਚਾਹ ਪੀਣੀ ਸੀ ਤੇ ਮੈਂ ਰਸੋਈ 'ਚ ਚੁੱਲ੍ਹੇ ਅੱਗੇ ਬਹਿ ਕੇ ਚਾਹ ਪੀਣ ਲੱਗਾ ਏ ਤੇ ਨਾਲੇ ਹੱਥ ਸੇਕ ਰਿਹਾ ਏ, ਕਿਉਂਕਿ ਉਸ ਤੋਂ ਬਾਅਦ ਫਿਰ ਧਾਰਾਂ ਕੱਢਣੀਆਂ ਮੱਝਾਂ ਦੀਆਂ। ਤੇ ਨਾਲ ਆਪਾਂ ਪਿੰਨੀ ਖਾ ਰਹੇ ਹਾਂ, ਜਿਹੜੀਆਂ ਆਪਾਂ ਪਿੰਨੀਆਂ ਬਣਾਈਆਂ ਸੀ ਅਲਸੀ ਵਾਲੀਆਂ। ਤੇ ਚਾਹ ਦੇ ਨਾਲ ਪਿੰਨੀ ਖਾਣ ਦਾ ਨਜ਼ਾਰਾ ਹੀ ਵੱਖਰਾ ਹੁੰਦਾ ਦੋਸਤੋ। ਤੇ ਪੂਰਾ ਵਲੌਗ ਜ਼ਰੂਰ ਦੇਖਿਓ ਦੋਸਤੋ, ਪੂਰਾ ਵੀਡੀਓ ਨੂੰ ਵਾਚ ਕਰ ਲਿਆ ਕਰੋ ਪਲੀਜ਼, ਤੁਹਾਡੇ ਅੱਗੇ ਰਿਕੁਐਸਟ ਹੈ ਦੋਸਤੋ। ਹਾਂਜੀ ਦੋਸਤੋ, ਮੀਂਹ ਨੇ ਅੱਜ ਫੇਰ ਕਮਾਲ ਕਰ ਦਿੱਤੀ। ਅੱਜ ਫੇਰ ਮੀਂਹ ਹੋ ਗਿਆ, 2 ਦਿਨਾਂ ਬਾਅਦ ਫੇਰ ਅੱਜ ਮੀਂਹ ਲੱਥ ਗਿਆ। ਦੇਖੋ ਪੈ ਰਹੀ ਭੂਰ।
ਉਹ ਪੈ ਵੀ ਬਹੁਤ ਤੇਜ਼ ਰਿਹਾ।
ਤੇ ਆ ਮੇਰਾ ਆਇਆ ਭਾਂਜਾ ਸਾਡੇ ਕੋਲ, ਕਿਉਂਕਿ ਗੁਰਦੁਆਰੇ ਚੱਲੇ ਸੀ ਤੇ ਸਾਡੇ ਘਰ ਦੇ ਇੱਧਰੋਂ ਲੰਘ ਕੇ।
ਤੇ ਮੀਂਹ ਪੈਣ ਲੱਗ ਗਿਆ ਤੇ ਇਸੇ ਲਈ ਅਸੀਂ ਰੁਕ ਗਏ ਫਿਰ।
ਹਾਂਜੀ,
ਹੁਣ ਅਸੀਂ ਸੋਚਿਆ ਮੀਂਹ ਹਟੂਗਾ ਫਿਰ ਜਾਵਾਂਗੇ।
ਉੱਦਣ ਵਲੌਗ 'ਚ ਤੁਹਾਨੂੰ ਦਿਖਾਇਆ ਸੀ ਨਾ, ਇਹਨਾਂ ਦੇ ਘਰ ਗਏ ਸੀ ਜਦੋਂ ਅਸੀਂ। ਤੇ ਕਣਕ ਦਾ ਵਿਊ ਦੇਖੋ ਪਿੱਛੇ, ਬਹੁਤ ਪਿਆਰਾ ਲੱਗਦਾ ਮਾਹੌਲ। ਹੋਰ ਸੁਣਾ ਅੰਮ੍ਰਿਤ, ਕੀ ਹਾਲ ਚਾਲ?
ਵਧੀਆ, ਤੁਸੀਂ ਦੱਸੋ?
ਬੜੇ ਸਟਾਈਲ ਮਾਰਨ ਦੇ, ਕਰ ਲਾ ਗੱਲ ਇੱਧਰ।
ਨਹੀਂ, ਠੀਕ ਆ, ਠੀਕ ਆ। ਨਹੀਂ, ਸਟਾਈਲ ਕਿੱਥੇ ਮਾਰੀਦੇ।
ਹਾਂਜੀ, ਤੇ ਅਸੀਂ ਆਨੰਦ ਮਾਣ ਰਹੇ ਹਾਂ ਕਣੀਆਂ ਦਾ ਠੰਡ ਦੇ ਵਿੱਚ ਬਹੁਤ ਜ਼ਿਆਦਾ। ਅੱਜ ਫੇਰ ਯਾਰ ਮੀਂਹ ਨੇ ਕਮਾਲ ਕਰਤੀ, ਮਸਾਂ ਹੀ ਦਿਨ ਲੱਗੇ ਸੀ ਫੇਰ ਹਨਾ, ਧੁੱਪਾਂ ਲੱਗੀਆਂ ਸੀ, ਵਧੀਆ ਲੱਗਦਾ ਸੀ ਫੇਰ ਮੀਂਹ ਨੇ।
ਹਾਂ, ਇਹ ਤਾਂ ਹੈ। ਨਾਲ ਅਸੀਂ ਵਿਆਹ ਜਾਣਾ ਸੀ ਯਾਰ, ਅੱਜ ਮੀਂਹ ਪੈਣ ਲੱਗ ਗਿਆ।
ਅੱਜ ਇਹਨੇ ਫੇਰ ਬੜੇ ਵਿਆਹ ਵੇਖਦਾ ਮੁੰਡਾ, ਬਹੁਤ ਜ਼ਿਆਦਾ ਵਿਆਹ ਵੇਖਦਾ। ਮੈਂ ਦੇਖ ਲਓ ਇੱਕ ਵੀ ਨਹੀਂ ਵੇਖਦਾ।
ਕਈ ਤਾਂ ਜਾਂਦੇ ਨਹੀਂ ਹੈਗੇ।
ਆਹੋ, ਤੂੰ ਭਰਾ ਫਿਰ ਵੱਡਾ ਬੰਦਾ।
ਵਾਹ, ਮੈਂ ਨਹੀਂ ਹੋਣਾ ਹੁਣ।
ਤੇ ਫੇਰ ਕੀ ਹੋ ਰਿਹਾ ਹੈ?
ਬਸ ਚੰਗਾ, ਸਤਿ ਸ੍ਰੀ ਅਕਾਲ ਭਾਈ।
ਓਏ ਵੀਡੀਓ ਨਾ ਬਣਾ ਮੇਰੀ ਫਾਲਤੂ।
ਚੰਗਾ ਫਿਰ।
ਚੰਗਾ ਬਾਏ, ਚੱਲੇ, ਰੁਕ ਜਾਓ, ਮੀਂਹ ਪੈ ਰਿਹਾ ਜੇ। ਇਹਨਾਂ ਨੇ ਜਾਣਾ ਸੀ ਗੁਰਦੁਆਰਾ ਸਾਹਿਬ, ਤਾਂ ਕਰਕੇ ਚੱਲੇ ਆ ਹੁਣ ਛੇਤੀ। ਜਦੋਂ ਮੀਂਹ ਹਟੂਗਾ ਕਣੀਆਂ ਜੀਆਂ ਫਿਰ ਜਾਣਗੇ। ਇੱਧਰ ਸ਼ਹੀਦਾਂ ਸਾਹਿਬ ਗੁਰਦੁਆਰਾ, ਬਹੁਤ ਹੀ ਪਿਆਰਾ ਲੱਗਦਾ ਮਾਹੌਲ ਪਿੰਡਾਂ ਦਾ। ਤੇ ਕਣਕ ਦਾ ਖੇਤ ਹੈ ਤੇ ਭੂਰ ਪਈ ਜਾ ਰਹੀ ਹੈ ਯਾਰ, ਅੱਜ ਫੇਰ ਮੀਂਹ ਮੀਂਹ।
ਇਹ ਹੈ ਜੀ ਸਾਡਾ ਬਰਸੀਨ ਦਾ ਖੇਤ ਦੋਸਤੋ। ਉੱਧਰ ਚੱਲ ਰਹੀਆਂ ਮੱਝਾਂ ਗੌੜੀ ਵਾਲਿਆਂ ਦੀਆਂ, ਦੇਖ ਸਕਦੇ ਹੋ ਤੁਸੀਂ। ਉਹ ਖੇਤ ਖਾਲੀ ਹੋ ਗਿਆ ਨਾ ਗੰਨੇ ਦਾ, ਤੇ ਉੱਥੇ ਡੰਗਰ ਚਾਰ ਰਹੇ ਨੇ ਗੌੜੀ ਵਾਲੇ। ਮਾਹੌਲ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਜੀ।
ਪਤਾ ਹੀ ਨਹੀਂ ਕੱਖ ਲਾਉਣੇ ਦਾ ਨਹੀਂ ਪਤਾ, ਪੰਜ ਵਾਰੀ ਪਤਾ ਹੋਣਾ, ਘਰੇ ਜਾਊਂਗਾ ਫਿਰ ਪਤਾ ਲੱਗ ਜਾਏਗਾ।
ਤੁਸੀਂ ਪੱਗ ਹੀ ਵਧੀਆ ਬੰਨੀ ਨਾ ਡੈਡੀ, ਉਹਦੇ ਬੜੇ ਪੱਗ ਬੰਨੀ ਨਾ।
ਯਾਰ ਨਵਾਂ ਨਵਾਂ ਪਾਈ ਦੀ ਜਿਹੜੀ ਬਣਨੀ ਨਾ ਧੋਤੀ ਨਾ ਕੁੱਖ ਲੜ ਲਾਤਾ ਸਿੱਧਾ ਛੁੱਟੀ ਬੰਨ।
ਤੇ ਹੁਣ ਦੀਦੀ ਤੇ ਭਾਂਜਾ ਵਾਪਸ ਜਾ ਰਹੇ ਨੇ ਆਪਣੇ ਘਰੇ, ਤੇ ਗੁਰਦੁਆਰਾ ਸਾਹਿਬ ਜਾ ਕੇ ਫਿਰ ਉਹਨਾਂ ਨੇ ਘਰੇ ਚਲ ਜਾਣਾ। ਨਾਲੇ ਉਹਨਾਂ ਨੇ ਦੁੱਧ ਖੜਨਾ ਸੀ ਸਾਡੇ ਘਰੋਂ, ਕਿਉਂਕਿ ਉਹਨਾਂ ਨੇ ਖੋਇਆ ਮਾਰਨਾ ਸੀ, ਤੇ ਫਿਰ ਅਸੀਂ ਰੱਖਿਆ ਹੀ ਦੁੱਧ, ਤੇ ਨਾਲੇ ਉਹ ਦੁੱਧ ਲੈ ਗਏ। ਥੋੜ੍ਹਾ ਚਿਰ ਹੀ ਰੁਕੇ ਕਿਉਂਕਿ ਉਹਨਾਂ ਨੇ ਜਾਣਾ ਸੀ ਘਰੇ, ਨਾਲੇ ਵਿਆਹ ਵੂਹ ਵਗੈਰਾ ਜਾਣਾ ਸੀ ਉਹਨਾਂ ਨੇ। ਹਜੇ ਵੀ ਨਹੀਂ ਮੀਂਹ ਹਟਦਾ, ਦੇਖੋ ਕਦੋਂ ਹਟਦਾ ਹੁਣ। ਤੇ ਇੱਧਰ ਮਿਲੋ ਸਾਡੇ ਰੋਮੀ ਟੋਮੀ ਨਾਲ, ਦੇਖ ਲਓ ਇਹਨਾਂ ਨੂੰ ਵੀ ਚੈਨ ਨਹੀਂ ਹੈਗਾ ਮੀਂਹ ਦੇ ਵਿੱਚ। ਲੋਮੀ ਲੋਮੀ ਟੋਮੀ, ਸਾਡੇ ਲੋਮੀ ਟੋਮੀ ਪਿਆਰੇ ਪਿਆਰੇ, ਮੀਂਹ ਦੇ ਵਿੱਚ ਕਿੱਥੇ ਭਿੱਜ ਕੇ ਆਏ ਓਏ? ਬਹਿ ਜਾਓ, ਟਿਕ ਕੇ ਬਹਿ ਜਾਓ ਆਰਾਮ ਨਾਲ ਇੱਥੇ, ਠੀਕ ਹੈ ਬਾਊ? ਹੁਣੇ ਦੁੱਧ ਪਾਉਂਗਾ ਤੁਹਾਨੂੰ। ਲੋਮਾ, ਹੁਣੇ ਦੁੱਧ ਪਾਉਂਗਾ ਮੈਂ ਸੋਹਣੇ ਬੱਚੇ ਨੂੰ, ਬਹੁਤ ਪਿਆਰਾ ਏ ਸੋਹਣਾ ਜਿਹਾ। ਚਲੋ ਬਹਿ ਜਾਓ। ਜੋ ਵੀ ਵੀਰ ਭੈਣ ਭਰਾ ਦੋਸਤ ਮਿੱਤਰ ਸਪੋਰਟ ਕਰਦੇ ਨੇ, ਵੀਡੀਓ ਦੇਖਦੇ ਨੇ, ਲਾਈਕ ਕਰਦੇ ਨੇ, ਕਮੈਂਟ ਕਰਦੇ ਨੇ, ਸ਼ੇਅਰ ਕਰਦੇ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਮੈਂ ਦੋਸਤੋ। ਤੁਹਾਡੀ ਸਪੋਰਟ ਤੋਂ ਬਿਨਾਂ ਕੁਛ ਵੀ ਨਹੀਂ ਹੈ, ਸਪੋਰਟ ਕਰਿਓ ਪਲੀਜ਼। ਤੇ ਚੈਨਲ ਨੂੰ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਹਜੇ ਤੱਕ, ਕਰ ਲਿਓ ਸਬਸਕ੍ਰਾਈਬ ਪਲੀਜ਼। ਅੱਜ ਦੇ ਵਲੌਗ ਵਿੱਚ ਕੁਛ ਜ਼ਿਆਦਾ ਖਾਸ ਨਹੀਂ ਹੈ, ਬਸ ਤੁਹਾਨੂੰ ਇਹੀ ਵਿਊ ਦਿਖਾਇਆ ਹੈ ਮੀਂਹ ਦੇ ਵਿੱਚ ਮਾਹੌਲ, ਪੂਰੀ ਬਰਸਾਤਾਂ ਵਾਲੀ ਫੀਲਿੰਗ ਆ ਰਹੀ ਹੈ। ਤੇ ਤੁਹਾਡੇ ਸਭ ਕਿੱਦਾਂ ਹੈ ਮੀਂਹ ਦਾ ਮਾਹੌਲ, ਕਮੈਂਟ ਕਰਕੇ ਦੱਸਿਓ। ਜੇ ਤੁਹਾਨੂੰ ਵਲੌਗ ਚੰਗਾ ਲੱਗਾ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਦੋਸਤੋ। ਤੇ ਮਿਲਦੇ ਹਾਂ ਨਵੇਂ ਵਲੌਗ ਵਿੱਚ। ਪੂਰਾ ਵਲੌਗ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।